ਬਾਈ ਜੀ, ਕਵਰ ਦਿਖਾਇਆ ਜੀ। ਆਹ ਦਿਖਾਈ, ਕੱਢ ਕੇ ਦੇ ਮੋਬਾਈਲ ਕਿਹੜਾ ਲਾਉਣਾ ਵਾ।
ਆਪਣੇ M31 ਦੇ।
ਐਮ ਕਿਹੜਾ?
M31।
M31।
Phone ਨਹੀਂ ਹੈ।
ਇਹ ਕੀ ਹੋਇਆ ਓਏ? ਓਏ! ਨਾ, ਨਾ, ਨਾ ਓਏ! ਓ ਨਾ ਓਏ! ਕੁਛ ਨਾ, ਕੁਛ ਨਾ, ਕੁਛ ਨਾ, ਕੁਛ ਨਾ, ਕੁਛ ਨਾ। ਅੱਛਾ, ਚੁੱਪ ਕਰ, ਚੁੱਪ ਕਰ। ਅੱਛਾ, ਕੁਛ ਨਹੀਂ ਕਰਦਾ, ਨਹੀਂ, ਕੁਛ ਨਹੀਂ ਕਰਦਾ, ਕੁਛ ਨਹੀਂ ਕਰਦਾ, ਤੂੰ ਕੁਛ ਨਹੀਂ ਕਰਦਾ ਯਾਰ।
ਬਹਿ ਗਿਆ, ਬਹਿ ਗਿਆ।
ਵੀਰੇ, ਵੀਰੇ, ਛੱਡ ਦੇ ਯਾਰ। ਵੀਰੇ, ਆਹ ਤਾਂ ਛੱਡ ਦੇ ਯਾਰ, ਫੋਨ ਤਾਂ ਛੱਡ ਦੇ ਵੀਰੇ, ਫੋਨ ਛੱਡ ਦੇ, ਫੋਨ ਛੱਡ ਦੇ ਵੀਰੇ, ਫੋਨ ਤਾਂ ਛੱਡ ਦੇ ਵੀਰੇ, ਫੋਨ ਛੱਡ ਦੇ ਬਸ, ਹੋਰ ਕੁਛ ਨਹੀਂ ਕਹਿੰਦਾ ਮੈਂ ਤੈਨੂੰ, ਹੋਰ ਫੋਨ ਛੱਡ ਦੇ ਬਸ, ਫੋਨ ਛੱਡ ਦੇ ਬਾਈ, ਹੋਰ ਕੁਛ ਨਹੀਂ ਕਹਿੰਦਾ ਮੈਂ ਤੈਨੂੰ, ਬਸ ਫੋਨ ਛੱਡ ਦੇ ਵੀਰੇ, ਹੋਰ ਕੁਛ ਨਹੀਂ ਕਹਿੰਦਾ ਵੀਰੇ, ਬੇਨਤੀ ਹੈ ਤੇਰੇ ਮੂਹਰੇ, ਬਸ ਫੋਨ ਛੱਡ ਦੇ ਵੀਰੇ।
ਨਹੀਂ, ਉੱਥੇ ਬਹਿ, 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 ਬਹਿ।
ਬਾਈ, ਕੁਛ ਨਹੀਂ ਹੈਗਾ ਯਾਰ।
ਕੋਈ ਰੌਲਾ ਨਾ ਪਾ।
ਕੁਛ ਨਹੀਂ ਹੈਗਾ ਯਾਰ ਵੀਰੇ, ਕਾਗਜ਼ ਹੈ ਤਾਂ ਗੱਡੀ ਦੇ ਕਾਗਜ਼ ਹੈ, ਸਕੂਟਰ ਦੇ ਕਾਗਜ਼ ਹੈ। ਬਾਈ, ਰਹਿਣ ਦੇ ਯਾਰ। ਬਾਈ, ਇੰਨੇ ਕੁ ਛੋਟੇ ਜਿਹੇ, ਥੋੜੇ ਜਿਹੇ ਪੈਸੇ ਤਾਂ ਰਹਿਣ ਦੇ, ਕੁਛ ਨਾ ਕਰ, ਖਾਲੀ ਨਾ ਕਰ।
ਓਏ।
ਬਾਈ, ਨਾ ਕਰ।
ਓਏ।
ਬਾਈ, ਨਾ ਕਰ ਯਾਰ, ਪਲੀਜ਼, ਨਾ ਕਰ, ਨਾ ਕਰ, ਨਾ ਕਰ ਵੀਰੇ, ਨਾ ਕਰ।
ਓਏ।
ਓ ਨਾ ਕਰ ਵੀਰੇ, ਛੱਡ ਦੇ ਯਾਰ, ਕੁਛ ਤਾਂ ਛੱਡ ਦੇ। ਓ ਬਾਈ, ਕੁਛ ਤਾਂ ਛੱਡ ਦੇ ਯਾਰ। ਓ ਵੀਰੇ, ਬੇਨਤੀ ਹੈ, ਕੁਛ ਤਾਂ ਛੱਡ ਦੇ। ਨਹੀਂ ਵੀਰੇ, ਨਾ ਕਰ। ਵੀਰੇ, ਨਾ ਕਰ। ਵੀਰੇ, ਨਾ ਕਰ।
ਓਏ।
ਵੀਰੇ, ਨਾ ਕਰ, ਕੁਛ ਨਹੀਂ ਹੈਗਾ। ਓ ਫੜ ਲੈ ਯਾਰ, ਰੁਕ ਜਾ ਯਾਰ। ਓ ਫੜ ਲੈ। ਓ ਫੜ ਲੈ। ਯਾਰ, ਕੀ ਹੋਇਆ?